ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਤੇ ਪੁਰਾਣਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਸੀਂ ਇਸ ਗੀਤ ਨੂੰ ਪਸੰਦ ਕਰੋਗੇ। ਅਗਰ ਗੀਤ ਪਸੰਦ ਆਉਂਦਾ ਹੈ ਤਾਂ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਲੋ ਜੀ, ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ।
ਰਿੰਨੀ ਸੀ ਮਸਰਾਂ ਦੀ ਦਾਲ ਦਾਲ ਨੀ, ਕੋਈ ਪ੍ਰਾਹੁਣਾ ਮਾਏ ਨੀ ਆ ਗਿਆ। ਰਿੰਨੀ ਸੀ ਮਸਰਾਂ ਦੀ ਦਾਲ ਦਾਲ ਨੀ, ਕੋਈ ਪ੍ਰਾਹੁਣਾ ਮਾਏ ਨੀ ਆ ਗਿਆ। ਰਿੰਨੀ ਸੀ ਮਸਰਾਂ ਦੀ ਦਾਲ ਦਾਲ ਨੀ, ਦੇਵਰ ਤੇਰਾ ਧੀਏ ਨੀ ਆ ਗਿਆ। ਰਿੰਨੀ ਸੀ ਮਸਰਾਂ ਦੀ ਦਾਲ ਦਾਲ ਨੀ, ਦੇਵਰ ਤੇਰਾ ਧੀਏ ਨੀ ਆ ਗਿਆ। ਨਾ ਜਾਵਾਂ ਦੇਵਰ ਦੇ ਨਾਲ ਨਾਲ ਨੀ, ਦੇਵਰ ਅੱਖੀਆਂ ਨੀ ਗਹਿਰੀਆਂ। ਨਾ ਜਾਵਾਂ ਦੇਵਰ ਦੇ ਨਾਲ ਨਾਲ ਨੀ, ਦੇਵਰ ਅੱਖੀਆਂ ਨੀ ਗਹਿਰੀਆਂ। ਆਏ ਸੱਜਣ ਨੂੰ ਨਾ ਮੋੜ ਮੋੜ ਨੀ, ਨਾਲ ਭੇਜੂੰ ਤੇਰੇ ਨੀ ਵੀਰ ਨੂੰ। ਆਏ ਸੱਜਣ ਨੂੰ ਨਾ ਮੋੜੇ ਮੋੜ ਨੀ, ਨਾਲ ਭੇਜੂੰ ਤੇਰੇ ਨੀ ਵੀਰ ਨੂੰ। ਲੰਘਿਆ ਸੀ ਬਾਬਲ ਦਾ ਦੇਸ਼ ਦੇਸ਼ ਨੀ, ਵੀਰੇ ਨੇ ਘੋੜਾ ਨੀ ਮੋੜਿਆ। ਵੀਰੇ ਨੇ ਘੋੜਾ ਨੀ ਮੋੜਿਆ। ਨਿੱਕੀ ਨਿੱਕੀ ਪੈਂਦੀ ਸੀ ਪੂਰ ਪੂਰ ਨੀ, ਦੇਵਰ ਨੇ ਤੰਬੂਆ ਨੀ ਤਾਣਿਆ। ਦੇਵਰ ਨੇ ਤੰਬੂਆ ਨੀ ਤਾਣਿਆ।
ਆ ਮੇਰੇ ਤੰਬੂਏ ਦੇ ਹੇਠ ਹੇਠ ਨੀ, ਆ ਮੇਰੇ ਤੰਬੂਏ ਦੇ ਹੇਠ ਹੇਠ ਨੀ, ਦੇਖਾਂ ਤੇਰੇ ਕੰਨਾਂ ਦੀਆਂ ਵਾਲੀਆਂ, ਦੇਖਾਂ ਤੇਰੇ ਕੰਨਾਂ ਦੀਆਂ ਵਾਲੀਆਂ। ਨਾ ਆਵਾਂ ਤੇਰੇ ਤੰਬੂਏ ਦੇ ਹੇਠ ਹੇਠ ਵੇ, ਨਾ ਆਵਾਂ ਤੇਰੇ ਤੰਬੂਏ ਦੇ ਹੇਠ ਹੇਠ ਵੇ, ਦੁਖਣ ਕੰਨਾਂ ਦੀਆਂ ਵੇ ਵਾਲੀਆਂ। ਆਇਆ ਸੀ ਸਹੁਰੇ ਦਾ ਦੇਸ਼ ਦੇਸ਼ ਨੀ, ਕੰਤ ਸੀ ਮੱਝੀਆਂ ਨੀ ਚਾਰਦਾ, ਕੰਤ ਸੀ ਮੱਝੀਆਂ ਨੀ ਚਾਰਦਾ। ਕੀ ਤੈਨੂੰ ਚੜ੍ਹਿਆ ਸੀ ਤਾਪ ਤਾਪ ਵੇ, ਕੀ ਤੇਰੇ ਲੜਿਆ ਸੀ ਨਾਗ ਨਾਗ ਵੇ, ਛੋਟਾ ਵੀਰਾ ਲੈਣ ਕਿਉਂ ਭੇਜਿਆ, ਛੋਟਾ ਵੀਰਾ ਲੈਣ ਕਿਉਂ ਭੇਜਿਆ। ਨਾ ਮੈਨੂੰ ਚੜ੍ਹਿਆ ਸੀ ਤਾਪ ਤਾਪ ਨੀ, ਨਾ ਮੇਰੇ ਲੜਿਆ ਸੀ ਨਾਗ ਨਾਗ ਨੀ, ਛੋਟਾ ਵੀਰਾ ਮੇਰਾ ਨੀ ਲਾਡਲਾ, ਛੋਟਾ ਵੀਰਾ ਮੇਰਾ ਨੀ ਲਾਡਲਾ। ਲਾਡ ਲਡਾਵੇ ਉਹਦੀ ਮਾਂ ਤੇ ਭੈਣ ਵੇ, ਮੇਰਾ ਤਾਂ ਲੱਗਦਾ ਉਹ ਦੇਵਰਾ। ਲਾਡ ਲਡਾਵੇ ਉਹਦੀ ਮਾਂ ਤੇ ਭੈਣ ਵੇ, ਮੇਰਾ ਤੇ ਲੱਗਦਾ ਉਹ ਦੇਵਰਾ।